ਕਿਹਨੂੰ ਹਰਗੁਣ ਕਿੱਦਾਂ ਉੱਥੋਂ ਹੀ ਮੈਂ ਘਰੇ ਲੈ ਆਇਆ ਯਾਰ ਸਿਆਣੀ ਨੂੰ ਆਪਣੀ ਨੂੰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੰਮ੍ਰਿਤਸਰ ਚੱਲੇ ਆ, ਥੋੜਾ ਮੇਕਅਪ ਲਿਆਉਣਾ ਹੈ ਸਲੂਨ ਵਾਸਤੇ ਤੇ ਉਹ ਚੱਲੇ ਆ ਲੈਣ ਵਾਸਤੇ। ਸੋ ਆਪਾਂ ਹੁਣ ਚੱਲਦੇ ਆ। ਚਲੋ ਆ ਜਾ ਹਰਗੁਣ। ਯਾਰ ਹੁਣ ਚੱਲ ਪਏ ਆ ਆਪਾਂ। ਵੇਖਿਆ ਇਹ ਗੱਡੀ ਲੱਗ ਗਈ ਕਿ ਨਹੀਂ ਮਗਰ। ਇੱਥੇ ਪਹੁੰਚੇ ਪੰਪ ਤੇ ਤੇਲ ਪਾਉਣ। ਅੰਮ੍ਰਿਤਸਰ ਤੇ ਰਸ਼ ਕਰੋ ਚੈੱਕ। ਮੇਰੇ ਕੋਲ ਚਲੋ ਠੀਕ ਆ, ਹੁੰਦਾ ਮੈਂ।
ਜੋਤੀ ਦੀਦੀ, ਜਿਹੜੇ ਆਪਾਂ O B one ਖੁੱਲੇ ਦਿੱਤੇ ਉਹਦੀ।
ਪਹੁੰਚ ਗਏ ਆਪਾਂ ਸਾਡੇ ਪਿੰਡ। ਮੈਂ ਕਿਹਾ ਜਾਂਦੇ ਜਾਂਦੇ ਹੋ ਜਾਈਏ। ਕਿੱਧਰ ਜਾਣਾ? ਇੱਧਰ ਗੱਡੀ ਲਾਉਣੀ ਹੈ। ਆਪਾਂ ਪਹੁੰਚ ਗਏ ਹਾਂ ਸਾਡੇ ਪਿੰਡ। ਇੱਥੋਂ ਨਾ ਪਹਿਲਾਂ ਹੁਣ ਆਪਾਂ ਟਿਕਟ ਲੈ ਲਾਂਗੇ ਅੰਦਰੋਂ। ਟਿਕਟ ਕਾਊਂਟਰ ਤੋਂ ਆਪਾਂ ਪਹਿਲਾਂ ਟਿਕਟ ਲੈ ਲਈਏ ਵੀ, ਉਸ ਤੋਂ ਬਾਅਦ ਚੱਲਦੇ ਹਾਂ ਅੰਦਰ। ਚਲੋ ਚਲੋ, ਖਿੱਚੀ ਜਾਓ ਫੋਟੋ। ਸ਼ਾਬਾਸ਼, ਵੈਰੀ ਗੁੱਡ। ਇੱਥੇ ਸ਼ੁਰੂ ਹੋ ਗਏ। ਸਵਾਗਤ ਹੈ ਜੀ ਤੁਹਾਡਾ ਸਾਡੇ ਪਿੰਡ ਦੇ ਵਿੱਚ। ਸੋ ਇਹ ਮੈਡਮ ਹੁਣੀ ਫਸਟ ਟਾਈਮ ਆਏ ਨੇ। ਮੈਡਮ, ਤੁਸੀਂ ਫਸਟ ਟਾਈਮ ਆਏ ਹੋ? ਗੁਰੂ ਬੜਾ ਵੱਡਾ ਸਾਈਕਲ ਲੱਗਾ ਇੱਕ ਇੱਥੇ, ਉਹ ਸਾਹਮਣੇ ਸਾਈਕਲ ਲੱਗਾ ਬੜਾ ਵੱਡਾ।
ਪੂਰੀ ਮੈਂ ਰੀਲ ਬਣਵਾਈ।
ਆ ਜਾਓ, ਆ ਜਾਓ, ਆ ਜਾਓ। ਹਾਂ, ਇਹਦੇ ਅੰਦਰ ਜਾਣਾ ਆ ਹੁਣ ਆਪਾਂ। ਇਹ ਟਿਕਟ ਦਾ ਪ੍ਰਾਈਸ ਹੈਗਾ ਕੁਝ ਸਾਢੇ ਅੱਠ ਸੌ ਰੁਪਇਆ ਟਿਕਟ ਆ। ਮੇਰਾ ਦੋਸਤ ਲੱਗਾ ਸੀ, ਮੈਂ ਥੋੜਾ ਡਿਸਕਾਊਂਟ ਕਰਵਾ ਲਿਆ ਫੋਨ ਕਰਾ ਕੇ। ਇਹਦੇ ਅੰਦਰ ਬੈਚ ਨੇ। ਇਹ ਵੇਖ ਲਾ, ਮੈਂ ਕਿਹਾ ਮੈਡਮ ਇਹ ਮੂੰਹ ਵੇਖੀ ਜਾਂਦੀ, ਉਹਦੇ ਵਿਚਾਰੇ ਦੇ ਪੈਰ ਤੇ ਸੱਟ ਲੱਗੀ, ਪੱਟੀ ਕਰ ਤੂੰ ਵਿਚਾਰੇ ਦੇ ਕੋਈ ਕੋਈ ਤੁੰਬਾ ਤੜਕ ਕੇ ਬੰਨ ਤੇ ਨਹੀਂ। ਸਹੀ ਗੱਲ ਆ। ਨਹੀਂ ਤੇ ਪਲਕਾਂ ਮੈਂ ਉਹ ਲਾਤੀਆਂ ਦੂਜੀਆਂ ਜਨਾਨੀਆਂ ਵਾਲੀਆਂ ਲਾਤੀਆਂ, ਲੈਸ਼ੀ ਲਾਤੀਆਂ ਹਨਾ। ਇਹਨੂੰ ਤੁੰਬੀ ਕਹਿੰਦੇ, ਤੁੰਬੀ। ਸੰਦੂਕ ਕਿੰਨੇ ਪੁਰਾਣੇ, ਇੱਕ ਆ ਇੱਧਰ ਆ ਤੇ ਇੱਕ ਉੱਧਰ ਆ। ਬੱਚੇ ਕਿੰਨੇ ਆਏ ਹੋਏ ਸਕੂਲ ਦੇ, ਦੇਖੋ ਕਿੰਨਾ ਰਸ਼ ਪਿਆ ਆ। ਉਧਰ ਵੀ ਲੱਗੇ, ਉਧਰ ਵੀ ਕਿੰਨੇ ਬੱਚੇ ਆਏ ਆ। ਕਿੱਡਾ ਤਗੜਾ ਮੰਜਾ ਹੈ ਗੁਰੂਆ। ਆ ਟਰੈਕਟਰ ਨਾਲ ਪੈਂਦ, ਮੈਂ ਕਿਹਾ ਟਰੈਕਟਰ ਨਾਲ ਕੱਸਦੇ ਹੋਣੇ ਪਾ ਕੇ ਤੇ ਨਹੀਂ। ਲੱਸੀ ਪੀਓ ਇੱਥੇ, ਲੱਸੀ ਆ ਜਾਓ, ਲੱਸੀ ਪੀਓ। ਉਹ ਕੀ ਕਹਿੰਦੀ ਆਂਟੀ? ਇਹ ਭਲਾ ਕੌਣ ਆ ਆਂਟੀ ਜੋਤੀ? ਕੌਣ ਹੈ ਭਲਾ ਇਹ? ਕਿਹੜੀ ਆਂਟੀ?
ਇਹ ਤੇ ਨਕਲੀ ਹੈ।
ਨਕਲੀ ਨਹੀਂ, ਅਸਲੀ ਆਂਟੀ ਜੋਤੀ ਓਏ।
ਨਕਲੀ ਹੈ, ਹੱਥ ਲਾ ਕੇ ਵੇਖਿਓ।
ਅੱਛਾ ਲੈ ਵੀ ਇੱਥੇ ਉਹ ਬਣਦੀਆਂ ਰੋਟੀਆਂ, ਸਾਗ ਤੇ ਨਾਲ ਮੱਕੀ, ਮੱਕੀ ਦੀ ਰੋਟੀ। ਉਹ ਮੈਡਮ ਝੂਲੇ ਡੇ ਪਏ ਲੈਣ।
ਖਰਗੋਸ਼। ਬੜੇ ਆ ਇਹਨਾਂ ਦਾ ਬੜਾ ਕੰਮ ਹੁੰਦਾ ਜਿਹੜਾ ਵੀ ਮੁੱਗ ਜੇ ਬੜੇ ਪਾਉਂਦੇ ਆ, ਇਦਾਂ ਮਿੱਟੀ ਬੜੀ ਪੁੱਟਦੇ ਆ। ਉਹਨੂੰ ਚੜੋਗ ਕਹਿਣ ਖਰਗੋਸ਼। ਉਹ ਡਿੱਗਣਾ ਪਿਆ, ਹੌਲੀ ਹੌਲੀ ਹੌਲੀ, ਬਾਜੀ ਨਾ ਪੈ ਜੇ ਕਿਤੇ। ਮੁੜ ਕੇ ਮੈਡਮ ਉਹ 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 ਉੱਤੇ ਬਹਿ ਜਾਣਾ ਮੈਡਮ ਨੇ ਜਾ ਕੇ ਉਹ ਤੇ। ਹਰਗਨ ਨੂੰ ਹੁੜਾ ਦਵਾਨੇ ਇੱਕ ਅੱਧਾ ਹਰਗਨ ਨੂੰ। ਮੇਰਾ ਪੁੱਤ ਹੁਟੇ ਡਿਆ ਲੈਣ ਨਾਲ ਚੰਬੜੀ ਹੋਏ ਲੱਗਦਾ ਹੈ। ਉਹ ਅਸਲੀ, ਉਹ ਅਸਲੀ ਆ।
ਉਹ ਇੱਕ ਲਾਲ ਲਾਲ ਹੋਈਆਂ।
ਆ ਲਾਲ ਹੀ ਅੱਖਾਂ ਦੇ, ਇਹ ਅਸਲੀ ਹੋ ਓਏ ਹੈ ਐਵੇਂ ਅਸਲੀ ਆ ਉਹ।
ਅਸਲੀ ਨਹੀਂ ਆ।
ਆ ਵੇਖੋ ਕਿੱਡਾ ਤਗੜਾ ਓਏ ਸਿਸਟਮ ਬਹੁਤ ਤਗੜਾ ਹੀ ਆ। ਮੈਂ ਮੈਂ ਚਲੋ ਜੀ, ਚਲਾਉਣ ਲੱਗੇ, ਬੈਠੋ ਬੈਠੋ ਬੈਠੋ। ਛੜਾ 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 ਨਹੀਂ, H D salon, H D salon ਵਾਲੇ ਆ ਜਾਓ ਆ ਜਾਓ। ਉਹ ਐਚ ਡੀ ਸਲੂਨ ਵਾਲੇ ਇੱਧਰ ਆਓ ਜੀ, ਐਚ ਡੀ ਸਲੂਨ ਵਾਲੇ ਇੱਧਰ ਆਓ। ਇਹਦੇ ਅੰਦਰੋਂ ਸੂਟ ਮਿਲਦੇ ਆ ਜਿਹਦੇ ਨਾਲ ਤੁਸੀਂ ਮਤਲਬ ਸ਼ਾਪਿੰਗ ਵਗੈਰਾ ਕਰ ਸਕਦੇ ਆ। ਹੱਥ ਨਾਲ ਕੱਢੇ ਹੋਏ ਸੂਟ ਆ।
ਕਿੰਨੇ ਦਾ ਸੂਟ?
ਉਹਨਾਂ ਕੋ ਚਾਰ ਹਜ਼ਾਰ ਦੇ ਲੱਗ ਜਾਗੇ। ਇੱਧਰ ਖੇਸ ਦੇ ਕੱਢਣ ਖੇਸ ਰੇਡੀਓ ਹੈ। ਚਲੋ ਕੱਢੋ ਕਢਾਈ ਹੁਣ। ਮੈਡਮ ਦੇ ਕਢਾਈ ਕੱਢਣ। ਇੱਧਰ ਸੰਦੀਪ ਵੀ। ਕੀ ਗੱਲ ਹੋਈ ਹੈ? ਠੰਡ ਲੱਗ ਗਈ, ਠੰਡ ਲੱਗ ਗਈ। ਇੱਧਰ ਮੈਡਮ ਡੇ ਲਵਾਉਣ ਮਹਿੰਦੀ। ਆ ਹੁਣ ਮੇਰੀ ਬੇਬੇ ਡੇ ਲਵਾਉਣ ਮਹਿੰਦੀ, ਕਹਿੰਦੀ ਮੈਂ ਵੀ ਲਾਉਣੀ। ਰਹਿਣ ਦੋ ਫਿਰ, ਕੁੜੀ ਨੂੰ ਕਿਹਨੇ ਫੜਨਾ, ਰਹਿਣ ਦੋ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇਹਨੇ ਤੋੜ ਦੇਣੀ ਉਹ। ਆਇਓ ਭਰਾ, ਸਾਡੇ ਪਿੰਡ ਵਾਲੇ ਭਰਾ, ਇਹਨਾਂ ਨੂੰ ਤੋੜ ਦੇ, ਇਹਨਾਂ ਚੀਜ਼ਾਂ ਤੋੜ ਦੇਣੀਆਂ ਜੇ। ਪਹਿਲਾਂ ਇਦਾਂ ਬਣਦੇ ਹੁੰਦੇ ਖੇਸ, ਆਵੇ ਖੇਸ ਬਣਦੇ ਇਦਾਂ। ਸ਼ਾਬਾਸ਼, ਵੈਰੀ ਗੁੱਡ। ਆ ਬਣਿਆ ਖੇਸ ਪਹਿਲਾਂ ਪੁਰਾਣੇ ਮਹਾਰਾਜਾ ਰਣਜੀਤ ਸਿੰਘ ਜੀ। ਚਲੀਏ ਅੰਦਰ। ਪਹਿਲਾਂ ਵੇਖ ਲਓ ਉੱਪਰ ਇਦਾਂ ਲੱਗਦੇ ਹੁੰਦੇ ਸਪੀਕਰ ਮੰਜੀਆਂ ਤੇ ਬੰਨ ਕੇ ਇਦਾਂ। ਆ ਕਿੰਨੇ ਪੁਰਾਣੇ ਸਾਜ਼ ਪਏ ਆ ਵੀ, ਢੋਲ ਵਾ, ਢੋਲਕੀ ਆ ਤੇ ਹੋਰ ਵੀ ਕਾਫੀ ਸਮਾਨ ਪਿਆ ਵਾ। ਬਾਜਰੇ ਦੀ ਖਿਚੜੀ ਇੱਥੇ। ਲੈ ਵੀ ਇਹ ਹੈਗਾ ਚਰਖਾ। ਸੁਣ ਲਓ ਗੀਤ।
ਆਹ ਕਿੰਨਾ ਪੁਰਾਣਾ ਯਾਰ, ਆਹ ਘੜੇ ਕਿੰਨੇ ਆ ਨਾ ਪੁਰਾਣੇ ਪੁਰਾਣੇ ਆ, ਲੋਹੇ ਦੇ ਆ ਲੱਗਦਾ। ਉਹ ਲੋਹੇ ਦੇ ਨਹੀਂ, ਦੂਜੇ ਆ। ਆਹ ਸੰਦੂਕ ਵੀ ਚੈੱਕ ਕਰੋ ਕਿੰਨੇ ਪੁਰਾਣੇ ਆ। Dressing table. ਚਲੋ ਆ ਜਾਓ ਹੁਣ। ਜੱਸੀ ਦਾ ਆਹ ਹਾਲ ਹੋਣਾ ਚਾਹੀਦਾ, ਇਦਾਂ ਮੁਰਗਾ ਬਣਾਉਂਦਾ, ਡਾਂਗ ਵਾਹੀ ਹੋਵੇ ਰੱਜ ਕੇ ਜਰਾ, ਸਕੂਲ ਨਹੀਂ ਜਾਂਦਾ ਹੈ। ਗੁੱਲੀ ਡੰਡਾ ਕਿਉਂ ਉਹ ਲੰਮੀਆਂ ਲੱਤਾਂ ਵਾਲਾ ਵੀਰ ਰੀਲ ਨਹੀਂ ਪਾਉਂਦਾ। ਮੈਂ ਕਹਿੰਦਾ, ਮੈਂ ਵੀਰ ਨੂੰ ਕਹਿੰਦਾ ਇਹਦੇ ਨਾਲ ਤਾਂ ਸ਼ੀਸ਼ਾ ਮੰਗਾ ਕੇ ਰੱਖ ਲੈ ਇੱਕ। ਹਾਂ ਹਨਾ, ਕੜਕੜੇ ਹੋ ਗਏ ਲੰਮੇ। ਇਹ ਚ ਵੇਖੀ, ਇੱਥੇ ਇਹ ਚ ਜਿਹਦਾ ਬੰਦਾ ਗੋਡਿਆਂ ਤੋਂ ਰਹਿ ਗਿਆ ਹੋਇਆ ਸਹੀ। ਇੱਥੇ ਤੁਹਾਨੂੰ ਆਪਾਂ ਸਿੱਕੇ ਵਿਖਾਉਂਦੇ ਕਿੰਨੇ ਕਿੰਨੇ ਪੁਰਾਣੇ ਆ। ਆ ਦੇਖ ਸਕਦੇ ਤੁਸੀਂ ਕਿੰਨੇ ਪੁਰਾਣੇ ਆ ਜੇ, ਕਿੰਨੇ ਸਿੱਕੇ ਆ। ਵਾਹ, ਕਿਹੜੇ ਕਿਹੜੇ ਵੱਡੇ ਸਿੱਕੇ ਆ। ਉਹ ਹੋ ਹੋ ਸੌ ਰੁਪਏ ਦਾ ਵੀ ਹੈਗਾ ਜੀ ਸਿੱਕਾ, ਚਾਰ ਸੌ ਦਾ ਸਿੱਕਾ ਉਹ ਵੇਖੋ, ਚਾਰ ਸੌ ਰੁਪਏ ਦਾ ਸਿੱਕਾ ਵੀ ਹੈਗਾ ਹੈ। ਕਿਹੜੇ ਆ ਦਸ ਰੁਪਏ ਦਾ, ਇਹ ਤੇ ਹੁਣ ਜਿਹੀ ਆ। ਪੰਜ ਸੌ ਪੰਜਾਹ, ਸਾਢੇ ਪੰਜ ਸੌ ਰੁਪਏ ਦਾ ਸਿੱਕਾ ਵੀ ਹੈਗਾ, ਵੇਖ ਲਓ, ਸਾਢੇ ਪੰਜ ਸੌ ਰੁਪਏ ਦਾ। ਆਹ ਕਿੰਨੇ ਦਾ ਆ? ਸੌ ਰੁਪਏ ਦਾ ਸਿੱਕਾ, ਜਲਿਆਂ ਵਾਲੇ ਬਾਗ ਦੀ ਤਸਵੀਰ ਜੀ ਬਣੀ ਹੋਈ ਮਗਰ। ਆਹ ਕਿੰਨੇ ਦਾ? ਪਝੱਤਰ ਰੁਪਏ ਦਾ ਸਿੱਕਾ ਵੀ ਹੈ। ਹੈਂ, ਇੱਧਰ ਮਿਲਦੇ ਮਿਲ ਗਏ ਪੌਪਕਾਰਨ। ਅੱਜ ਉਹ ਲੱਗਦਾ ਭਾਈ ਆਇਆ ਨਹੀਂ ਆ, ਨਹੀਂ ਤੇ ਇੱਥੇ ਬੜਾ ਵਧੀਆ ਕਰ ਦਿੰਦਾ ਆ, ਦੀ ਮਿੱਟੀ ਤੇ ਬਣਾਉਂਦਾ ਹੁੰਦਾ ਆਹ ਚੱਕੀ ਜੀ ਦੇ ਤੋਂ। ਮੈਡਮ ਕਹਿੰਦੇ ਊਠ ਦੀ ਸਵਾਰੀ ਕਰਨੀ ਹੈ, ਮੈਂ ਕਿਹਾ ਚਲੋ। ਹਰਗੁਣ ਨੇ ਵੀ ਝੂਟਾ ਲੈਣਾ, ਮੇਰੀ ਧੀ ਨੇ ਵੀ।
ਖੁਸ਼ੀ ਆ ਜਾ।
ਓਵਰਲੋਡ ਹੈ। ਵੱਲ ਨੂੰ ਹਾਏ ਮੰਮਾ।
ਹਰਗੁਣ ਨੀ ਡਰਦੀ ਹੈ ਨਾ।
ਪਹਿਲੇ ਕਹਿਣ ਸੀ ਮੰਮੀ ਡਰ ਲੱਗਣ ਡਿਆ।
ਹਾਂ।
ਅੱਗੇ ਅੱਗੇ ਉਹ ਜਾਣ ਕਹਿੰਦੀ ਉਹ ਉਹਨੇ ਪੁੱਟ ਕਰਤੀ। ਯਾਰ ਨਹੀਂ, ਸ਼ਕਲਾਂ ਕਿੱਦਾਂ ਦੀਆਂ ਹੁੰਦੀਆਂ।
ਬਸ ਕਰਤੇ ਵੇਸਟ। ਚਲੋ ਜੀ, ਓਕੇ ਜੀ, ਫੇਰ ਦਿਓ ਯਾਰ ਅਗਲੇ ਬੰਦੇ ਨੂੰ। ਸਕੂਟਰੀ ਤੇ ਪਾ ਦਿਓ। ਕੋਈ ਨਾ ਕੋਈ ਨਾ ਕੋਈ ਨਾ, ਦੋਰੇ ਦੋਰੇ ਦੋਰੇ।
ਚਲੋ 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 ਚਲੋ, ਜਲਦੀ ਜਲਦੀ ਕਰੋ ਨਾ।
ਉਹ ਲਾਏ ਦੂਜੇ ਆ।
ਬਸ, ਚਲੋ ਚਲੋ, ਓਹੋ, ਚਲੋ ਚਲੋ ਚਲੋ। ਦੋ ਗਲਾਸ ਡਿੱਗੇ, ਸਾਰੇ ਡਿੱਗਣੇ ਚਾਹੀਦੇ ਆ, ਫਿਰ ਟੈਡੀ ਮਿਲਣਾ ਹੈ। ਇੱਕ ਰਹਿ ਗਿਆ ਤਾਂ ਬਾਕੀ ਸਾਰੇ ਸੁੱਟਤੇ ਸੀਗੇ। ਚਲੋ ਕੋਈ ਗੱਲ ਨਹੀਂ, ਇੱਕ ਅਗਲੀ ਵਾਰੀ ਸਹੀ।
ਹੋ ਬੋਲ ਹੀ ਬੜੀ ਉੱਪਰ ਗਈ।
ਸਾਨੂੰ ਰੁਕ ਜਾਣਾ ਕਹੋ। ਸੰਦੀਪ ਕਹਿੰਦੀ ਆਹ ਗੇਮ ਖੇਡਣੀ, ਮੈਂ ਕਿਹਾ ਖੇਡਦਾ ਏ। ਸੁੱਟੀ ਆ, ਸੁੱਟੀ ਆ ਸੰਦੀਪ, ਸੋਚ ਕੇ ਨਾ ਸੁੱਟੋ, ਜਲਦੀ ਜਲਦੀ ਚੱਲ ਗਏ। ਹਾਂ, ਇਹ ਟਿਕਟਾਂ ਫ੍ਰੀ ਮਿਲਦੀਆਂ ਵਾ ਤੇ ਇਹਦੇ ਨਾਲ ਆਪਾਂ ਗੇਮਾਂ ਜਿਹੜੀਆਂ ਹੁਣ ਖੇਡਣ ਨਹੀਂ ਖੇਡ ਸਕਦੇ ਹਾਂ ਆਪਾਂ। ਉਦਾਂ ਬੜੀਆਂ ਹੁੰਦੀਆਂ ਵਾਂ, ਪਰ ਅੱਜ ਪਤਾ ਨਹੀਂ ਕਿ ਇੱਕ ਵਾਰ ਹੁੰਦਾ ਜਿੱਦਣ ਗੇਮਾਂ ਘੱਟ ਲੱਗਦੀਆਂ ਵਾ। ਅੱਜ ਪਤਾ ਨਹੀਂ ਕਿਹੜਾ ਵਾਰ। ਹਾਂ ਹਾਂ, ਕਹਿੰਦੀ ਤਾਂ ਚੜਨਾ ਆ, ਫੜ, ਚੱਲ ਚੱਲ ਚੱਲ, ਚਲੋ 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 ਚਲੋ।
ਹਰ ਗੁੰਨਾ ਡਿੱਗ ਜੇ।
ਫੌਜ ਚ ਭਰਤੀ ਹੋਏ ਨਾ, ਫੌਜ ਦੇ ਵਿੱਚ ਤੁਸੀਂ। ਚਲੋ ਚਲੋ। ਲੈ ਵੀ ਰੋਟੀ ਲੱਗੇ ਆ ਖਾਣ ਹੁਣ। ਹੋਰ ਕੀ। ਲੈ ਵੀ ਖਾ ਲਈ ਰੋਟੀ, ਪਰ ਪਨੀਰ ਥੋੜਾ ਸਹੀ ਨਹੀਂ ਲੱਗਾ। ਇਹ ਕੁਝ ਵੀ ਨਾ ਪਾਇਓ, ਪਤਾ ਨਹੀਂ ਕਿੱਦਾਂ ਦਾ ਸੀ ਇਹ। ਬਸ ਹਰਗੁਣ ਮੇਰੀ ਸੌਂ ਗਈ ਆ। ਪਹਿਲਾਂ ਇਹਨੇ ਥੋੜੀ ਨੀਂਦ ਲਈ ਸੀਗੀ। ਉਹ ਲੈ ਜਾਗਣ ਡਿਆ ਵੀ ਉਸ ਟਾਈਮ ਨਵਾਂ ਲਿਆ ਇਹਦੇ। ਅਜੇ ਨਹੀਂ ਸੁੱਤੀ, ਸੌਂ ਜਾਣਾ ਇਹਨੇ। ਘਰੇ ਜਾ ਰਹੇ ਆ ਵਾਪਸ, ਪਹੁੰਚ ਗਏ ਘਰੇ। ਹਾਂ, ਕੀ ਆਖਣ ਡਈ ਆ? ਸਤਿ ਸ਼੍ਰੀ ਅਕਾਲ ਅੰਮੀ। ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਆਖਣ ਡਈ ਏ?
ਇਹ ਪਤਾ ਨੀ ਕੀ ਆਖਣ ਡਿਆ ਲੱਡੂ ਜਿਹਾ। ਲੱਡੂ ਕੀ ਆਖਣ ਡਿਆ?
ਜੁੱਤੀ ਲਾ ਕੇ ਤਾਂ ਹੋ ਜਾਣੀ।
ਮਹਿੰਦੀ ਲਾਈ ਕਿੰਨੇ?
ਆਹੋ, ਉੱਥੋਂ ਹਵੇਲੀ ਚ ਮਹਿੰਦੀ ਲਵਾਈ। ਕਹਿ ਮੈਂ ਮੈਂ ਇੱਧਰ ਵਿਖਾ ਵਿਖਾ ਸਹੀ ਦਾਦਾ ਨੂੰ, ਕਹਿ ਮੈਂ ਮਹਿ- ਮਹਿੰਦੀ ਲਾਈ ਆ
ਉਹ ਤੇਰਾ ਭਲਾ ਜੇ।
ਅੱਜ ਪਈ।
ਵਧੀਆ।
ਦਿਖਾ ਦੇ ਪੁੱਤ ਦਾਦਾ ਨੂੰ।
ਵਧੀਆ ਵਧੀਆ ਵਧੀਆ।
ਡਿੱਗ ਨਾ ਜਾਈਂ ਪਿੱਛੇ।
ਵਧੀਆ।
ਓਏ ਬੜੀ ਮੋਟੀ, ਬੜੀ ਬੜੀ ਮੋਟੀ ਓਏ।
ਯੂਨੀਫਾਰਮ ਕਹਿੰਦੇ, ਯੂਨੀਫਾਰਮ ਆ। ਹਾਂ,
ਇਹ ਯੂਨੀਫਾਰਮ ਹੈ।
Very nice.
ਮੈਂ ਪਾਣਾ।
ਨਾ ਪਾ ਲਓ।
ਪਾਲਾ ਗਾਜਾ ਤੈਨੂੰ ਇਦਾਂ ਥੋੜੀ ਪਾਈ ਦੀ ਜਿੱਪ ਖੋਲ ਕੇ।
ਪਾ ਕੇ ਵੇਖ ਭਲੇ ਇਹਦੇ ਉੱਤੋਂ ਦੀ ਜਿਹੜੀ ਭਲਾ ਕ- ਜ਼ਿਆਦਾ ਤਾਂ ਨਹੀਂ ਲੱਗਦੀ ਕਿਤੇ, ਇਹਦਾ ਵੱਡੀ ਵੱਡੀ ਜੀ।
ਏਦਾਂ।